ਦੀ। ਇਹ ਠਾਠਾਂ ਮਾਰਦਾ ਇਕੱਠ ਜਿੰਨਾ ਪੰਡਾਲ ਦੇ ਅੰਦਰ ਹੈ, ਇਸ ਤੋਂ ਦੁੱਗਣਾ ਬਾਹਰ ਵੀ ਹੈ ਤੇ ਸੰਗਤਾਂ ਕਈ ਪਹੁੰਚ ਵੀ ਨਹੀਂ ਸਕੀਆਂ। ਭਾਵ ਇਹ ਹੈ ਕਿ ਸਤਿਗੁਰੂ ਜੀ ਨੂੰ ਇੰਨੇ ਸਾਲ ਵਿਦੇਸ਼ ਗਿਆਂ ਹੋ ਗਏ ਤੇ ਉਹਨਾਂ ਨੇ ਜੋ ਸਾਡੇ ਤੇ ਪਰਉਪਕਾਰ ਕੀਤੇ ਨਾ, ਉਹ ਇੱਕ ਦਿਨ ਦੇ ਮੇਲੇ ਵਿੱਚ ਬਿਆਨ ਕਰਨੇ ਨਾਮੁਮਕਿਨ ਨੇ। ਅਸੀਂ ਸਿਰਫ ਕੁਝ ਵਿਸ਼ੇ ਲੈ ਕੇ ਮੇਲਾ ਕਰ ਰਹੇ ਹਾਂ, ਪਰ ਉਹਨਾਂ ਦੇ ਪਰਉਪਕਾਰ ਅਨੰਤ ਨੇ, ਅਨੰਤ। ਜਦੋਂ ਜਦੋਂ ਵੀ ਜ਼ੁਲਮ ਦੀ ਹੱਦ ਹੁੰਦੀ, ਇੱਜ਼ਤਾਂ ਲੁੱਟਦੀਆਂ ਜਦੋਂ ਬਾਜ਼ਾਰ ਅੰਦਰ, ਕਦਰਾਂ ਕੀਮਤਾਂ ਨਜ਼ਰ ਨਾ ਆਉਣ ਕਿਧਰੇ, ਅਣਖ ਰਹੇ ਨਾ ਕਿਸੇ ਕਿਰਦਾਰ ਅੰਦਰ। ਹੱਦਾਂ ਟੱਪਦੀ ਜਦੋਂ ਹੈਵਾਨੀਅਤ ਹੈ, ਸਰਮ ਧਰਮ ਨਾ ਰਹੇ ਵਿਵਹਾਰ ਅੰਦਰ, ਉਦੋਂ ਰੱਬ ਹੀ ਆਉਂਦਾ ਏ ਜੱਗ ਉੱਤੇ, ਜੋਤ ਰੱਖ ਕੇ ਕਿਸੇ ਅਵਤਾਰ ਅੰਦਰ, ਜੋਤ ਰੱਖ ਕੇ ਕਿਸੇ ਅਵਤਾਰ ਅੰਦਰ। ਸਾਧ ਸੰਗਤ ਜੀ, ਸਤਿਗੁਰੂ ਦਲੀਪ ਸਿੰਘ ਜੀ ਦਾ ਪ੍ਰਕਾਸ਼ ਛੇ ਅਗਸਤ ਉੱਨੀ ਸੌ ਤਰਵੰਜਾ ਈਸਵੀ ਸ਼੍ਰੀ ਭੈਣੀ ਸਾਹਿਬ ਵਿਖੇ ਹੋਇਆ। ਮਾਤਾ ਬੇਬੇ ਦਲੀਪ ਕੌਰ ਜੀ, ਪਿਤਾ ਮਹਾਰਾਜ ਬੀਰ ਸਿੰਘ ਜੀ। ਫਿਰ ਸਤ ਮਹਾਰਾਜ ਜੀ ਔਰ ਬੇਬੇ ਦਲੀਪ ਕੌਰ ਜੀ ਨੇ ਸਤਿਗੁਰੂ ਜਗਜੀਤ ਸਿੰਘ ਜੀ ਅਤੇ ਮਾਤਾ ਚੰਦ ਕੌਰ ਜੀ ਦੀ ਝੋਲੀ ਪਾਇਆ। ਸਾਧ ਸੰਗਤ ਜੀ, एक वो होते हैं, एक वो हैं जो बदलते हैं जमाने के साथ साथ, एक वो हैं जो बदलते हैं जमाने के साथ साथ, एक वो है जो जमाने को बदल देते हैं। ਸਤਿਗੁਰੂ ਦਲੀਪ ਸਿੰਘ ਜੀ ਨੇ ਜੋ ਪਰਉਪਕਾਰ ਕੀਤੇ, ਕੱਲੇ ਕੱਲੇ ਬੱਚੇ ਨੂੰ ਪਤਾ ਹੈ, ਕੱਲੇ ਕੱਲੇ ਬੱਚੇ ਦਾ ਜੀਵਨ ਬਦਲਿਆ। ਸਾਡੀਆਂ ਬੱਚੀਆਂ, ਭੈਣਾਂ, ਸਾਡੀ ਸਾਧ ਸੰਗਤ ਜੀ, ਭਾਵੇਂ ਸਤਿਗੁਰੂ ਰਾਮ ਸਿੰਘ ਜੀ ਸਾਨੂੰ ਅੰਮ੍ਰਿਤ ਛਕਾਇਆ ਸੀ ਬੀਬੀਆਂ ਨੂੰ, ਪਰ ਹੋਂਦ ਸਾਡੀ ਅਜੇ ਵੀ ਦਰਸ਼ਕ ਦੀ ਸੀਗੀ। ਅਸੀਂ ਵੱਡੇ ਵੱਡੇ ਮੇਲਿਆਂ 'ਚ, ਹੋਲੇ, ਅੱਸੂ ਦੇ ਮੇਲੇ ਜਾਣਾ ਸੀ, ਪਰ ਦੇਖਣਾ ਕਿ ਭਾਈ ਮੇਲੇ ਕਰਦੇ ਨੇ, ਭਾਈ ਸਟੇਜ ਤੇ ਚੜ੍ਹਦੇ ਨੇ, ਕਦੀ ਅਸੀਂ ਵੀ ਚੜ੍ਹ ਸਕਦੇ ਹਾਂ। ਸਾਡੇ 'ਚ ਸਾਧ ਸੰਗਤ ਜੀ ਗੁਣ ਆਏਗਾ ਕਦੋਂ? ਜਦੋਂ ਸਾਨੂੰ ਮੌਕੇ ਮਿਲਣਗੇ। ਸਾਧ ਸੰਗਤ ਜੀ, ਸਤਿਗੁਰੂ ਦਲੀਪ ਸਿੰਘ ਜੀ ਸਭ ਤੋਂ ਪਹਿਲਾਂ ਜਦੋਂ ਸਤਿਗੁਰੂ ਜਗਜੀਤ ਸਿੰਘ ਜੀ ਦੇਹ ਦਾ ਓਹਲਾ ਕੀਤਾ, ਬਚਨ ਕੀਤਾ ਜਿਹੜਾ ਕਿ ਦੁਨੀਆ ਨੂੰ ਹਜਮ ਹੀ ਨਹੀਂ ਹੋਇਆ, ਕਿ ਪੰਥ ਨੂੰ ਇਕੱਠਾ ਕਰਨ ਲਈ ਲੋੜ ਹੈ ਕਿ ਮਾਤਾ ਚੰਦ ਕੌਰ ਜੀ ਗੱਦੀ ਤੇ ਬੈਠਣ। ਉਹਨਾਂ ਨੇ ਉਹਨਾਂ ਨੂੰ ਸਤਿਗੁਰੂ ਜੀ ਨਵਾਜਿਆ, ਆਪ ਮੱਥਾ ਟੇਕਿਆ, ਸੰਗਤ ਨੂੰ ਕਿਹਾ, ਪਰ ਇੱਕ ਬੀਬੀ ਸਤਿਗੁਰੂ ਹੋ ਸਕਦੀ ਹੈ? ਹਜਮ ਹੀ ਨਹੀਂ ਹੋਇਆ, ਕਿਸੇ ਨੇ ਨਹੀਂ ਮੰਨਿਆ, ਪਰ ਸਤਿਗੁਰੂ ਜੀ ਦੀ ਸਾਧ ਸੰਗਤ ਨੇ ਉਹਨਾਂ ਦਾ ਇਹ ਹੁਕਮ ਮੰਨਿਆ। ਸਭ ਤੋਂ ਪਹਿਲਾ ਕਦਮ ਇਹ। ਫਿਰ ਉਹਨਾਂ ਨੇ ਕੀਤਾ, ਬੀਬੀਆਂ ਅੰਮ੍ਰਿਤ ਛਕਾਉਣ ਦੀ ਆਗਿਆ ਸਤਿਗੁਰੂ ਰਾਮ ਸਿੰਘ ਜੀ ਦਿੱਤੀ, ਬੀਬੀਆਂ ਨੇ ਅੰਮ੍ਰਿਤ ਛਕਿਆ, ਪਰ ਬੀਬੀਆਂ ਅੰਮ੍ਰਿਤ ਨਹੀਂ ਛਕਾ ਸਕਦੀਆਂ, ਅਜੇ ਤੱਕ ਇਹ ਕਿਸੇ ਨੇ ਸੋਚਿਆ ਹੀ ਨਹੀਂ। ਬੀਬੀਆਂ ਬੰਦਿਆਂ ਨੂੰ ਜਨਮ ਦੇ ਸਕਦੀਆਂ, ਬੀਬੀਆਂ ਅੰਮ੍ਰਿਤ ਨਹੀਂ ਛਕਾ ਸਕਦੀਆਂ। ਸਤਿਗੁਰੂ ਜੀ ਨੇ ਕਿਹਾ ਨਹੀਂ ਕਿ ਇਸਤਰੀ ਸਸ਼ਕਤੀਕਰਨ ਕਰੋ, ਹੋਣਾ ਚਾਹੀਦਾ ਕੀਤਾ। ਦਿੱਲੀ ਵਿਖੇ ਸਾਧ ਸੰਗਤ ਜੀ ਬੀਬੀਆਂ ਕੋਲੋਂ ਭਾਈਆਂ ਨੂੰ ਅੰਮ੍ਰਿਤ ਛਕਾਇਆ।
ਫਿਰ ਮਿਸਾਲ ਕਾਇਮ ਕੀਤੀ, ਪਰ ਅਜੇ ਤੱਕ ਵੀ ਬਹੁਤੀਆਂ ਸੰਸਥਾਵਾਂ ਵਿੱਚ ਅਜੇ ਵੀ ਇਹ ਕੰਮ ਭਾਈ ਕਰਦੇ ਨੇ, ਨਾਮਧਾਰੀਆਂ ਨੇ ਪਹਿਲ ਕੀਤੀ। ਫਿਰ ਆਪ ਜੀ ਨੇ ਹਵਨ ਕਰਨ, ਅੰਮ੍ਰਿਤ ਛਕਾਉਣ ਤੋਂ ਲੈ ਕੇ ਲਾਵਾਂ ਪੜਨ ਦੀ ਆਗਿਆ ਔਰ ਆਨੰਦ ਕਾਰਜ ਕਰਵਾਉਣ ਦੀ ਆਗਿਆ ਵੀ ਬੀਬੀਆਂ ਬੀਬੀਆਂ ਨੂੰ ਦਿੱਤੀ। ਉਹਨਾਂ ਨੇ ਇਹ ਵੀ ਕੰਮ ਕੀਤੇ। ਫੇਰ ਸਾਧ ਸੰਗਤ ਜੀ, ਇੱਕ ਆਖਰੀ ਰਸਮ ਹੁੰਦੀ ਹੈ ਇੱਕ ਇਨਸਾਨ ਦੀ। ਫਿਰ ਕਹਿੰਦੇ ਆ ਮੁੰਡਾ ਹੁੰਦਾ ਤੇ ਅਰਥੀ ਦਿੰਦਾ। ਫਿਰ ਸਾਰੀ ਜ਼ਿੰਦਗੀ ਉਹ ਮਾਂ ਪਿਓ ਝੁਰਦੇ ਰਹਿੰਦੇ, ਹਾਏ ਮੇਰੀਆਂ ਤਿੰਨ ਕੁੜੀਆਂ, ਮੈਨੂੰ ਅਰਥੀ ਕੌਣ ਚੱਕੂ, ਮੇਰੀ ਤਾਂ ਗਤੀ ਨਹੀਂ ਹੋਣੀ। ਐਵੇਂ ਦੇ ਵਹਿਮ ਭਰਮ ਅਸੀਂ ਪਾਲੇ ਹੋਏ ਨੇ। ਸਾਧ ਸੰਗਤ ਜੀ, ਸਤਿਗੁਰੂ ਜੀ ਇਹ ਵੀ ਬਚਨ ਕਿਹਾ ਨਹੀਂ, ਆਪਣੇ ਪਰਿਵਾਰ ਨਾਲ ਨਿਭਾ ਕੇ ਦਿਖਾਇਆ। ਸ਼੍ਰੀ ਬੇਬੇ ਦਲੀਪ ਕੌਰ ਜੀ ਅਕਾਲ ਚਲਾਣਾ ਕਰ ਗਏ, ਉਹਨਾਂ ਦੇ ਅੰਤਿਮ ਸੰਸਕਾਰ ਦੀਆਂ ਸਾਰੀਆਂ ਰਸਮਾਂ ਅੰਮ੍ਰਿਤ ਛਕਤਰੀਆਂ ਤੇ ਸਾਧ ਸੰਗਤ ਵੱਲੋਂ ਆਈਆਂ ਬੀਬੀਆਂ ਨੇ ਇਹ ਰਸਮ ਨਿਭਾਈ। ਤੁਸੀਂ ਸਾਰਿਆਂ ਨੇ ਵੇਖਿਆ, ਲੋਕ ਕਹਿੰਦੇ ਨੇ, ਸਤਿਗੁਰੂ ਦਲੀਪ ਸਿੰਘ ਜੀ ਕਰਦੇ ਨੇ। ਅੱਗੇ ਹੋਲਾ ਮਹੱਲਾ, ਬਚਪਨ 'ਚ ਮੇਰੇ ਦਿਲ 'ਚ ਤਾਂ ਬਹੁਤ ਆਂਦੀ ਸੀ ਕਿ ਅਸੀਂ ਵੀ ਕਾਸ਼ ਮੁੰਡੇ ਹੁੰਦੇ, ਅਸੀਂ ਵੀ ਆਹ ਕੰਮ ਕਰਦੇ, ਅਸੀਂ ਵੀ ਹਵਨ ਕਰਦੇ, ਸੋਧ ਰੱਖਦੇ। ਪਰ ਸਾਧ ਸੰਗਤ ਜੀ, ਸਤਿਗੁਰੂ ਜੀ ਨੇ ਵੱਡਾ ਮੇਲਾ ਹੋਲਾ ਬੀਬੀਆਂ ਨੂੰ ਹੀ ਸੌਂਪਤਾ ਕਿ ਸਟੇਜ ਤੋਂ ਲੈ ਕੇ ਲੰਗਰ ਵਰਤਾਉਣ, ਬਣਾਉਣ, ਪੰਡਾਲ ਸੰਭਾਲਣ, ਸੰਗਤ ਨੇ ਰਹਿਣਾ ਕਿੱਥੇ, ਡੇਰਾ ਪ੍ਰਬੰਧ, ਦਸਵੰਧ ਇਕੱਠਾ ਕਰਨ, ਕਿੱਡੀਆਂ ਕਿੱਡੀਆਂ ਜ਼ਿੰਮੇਵਾਰੀਆਂ ਅਸੀਂ ਨਿਭਾਈਆਂ ਸਾਧ ਸੰਗਤ ਜੀ। ਉਸ ਦਿਨ ਸਾਧ ਸੰਗਤ ਜੀ ਬੀਬੀਆਂ ਦਾ ਚਾਅ ਝੱਲਿਆ ਨਹੀਂ ਸੀ ਜਾਂਦਾ ਕਿ ਸਾਨੂੰ ਕਿਸੇ ਨੇ, ਉਹ ਜਿਹੜੀ ਬੀਬੀ ਮੈਨੂੰ ਦਿੱਲੀ ਤੋਂ ਫੋਨ ਆਇਆ ਕਿ ਭੈਣ ਜੀ ਜਦੋਂ ਅਸੀਂ ਅੰਮ੍ਰਿਤ ਛਕਾਉਣ ਵਾਲੀ ਰਸਮ ਨਿਭਾਈ ਨਾ, ਬਜ਼ੁਰਗ ਬੀਬੀਆਂ ਪਿੱਛੋਂ ਭੁੱਬਾਂ ਮਾਰ ਕੇ ਰੋ ਪਈਆਂ, ਲੋਕ ਕਹਿੰਦੇ ਸੀ, ਕਹਿੰਦੇ ਨੇ ਕਰਕੇ ਵਿਖਾਇਆ ਹੀ। ਸਾਧ ਸੰਗਤ ਜੀ, ਸਤਿਗੁਰੂ ਨਾਨਕ ਦੇਵ ਜੀ ਦਾ ਸਾਢੇ ਪੰਜ ਸੌ ਸਾਲਾ ਮਨਾਇਆ ਗਿਆ ਬੜੇ ਵੱਡੇ ਪੱਧਰ ਤੇ। ਸਤਿਗੁਰੂ ਜੀ ਬਚਨ ਕੀਤਾ, ਇਹ ਅਸਲੀ ਤਾਂ ਮਨਾਇਆ ਜਾ ਸਕਦਾ ਹੈ, ਪੰਜ ਲੱਖ ਕੁੜੀਆਂ ਦੀਆਂ ਫੀਸਾਂ ਦੋ, ਉਹਨਾਂ ਨੂੰ ਪੜ੍ਹਾਓ, ਉਹਨਾਂ ਸਿੱਖਾਂ ਦੀਆਂ ਕੁੜੀ ਪੁਰਬ ਉਹ ਹੈ। ਕਹਿੰਦੇ ਨੇ ਕਿ ਸਤਿਗੁਰੂ ਜੀ ਬੀਬੀਆਂ ਨੂੰ ਜ਼ਿਆਦਾ ਹੀ ਸਿਰੇ ਚੜਾ ਰਹੇ ਨੇ, ਐਵੇਂ ਨਹੀਂ ਹੈ। ਸੱਚੇ ਪਾਤਸ਼ਾਹ ਜੀ ਬਚਨ ਕਰਦੇ ਨੇ ਕਿ ਇਹਨਾਂ ਨੂੰ ਮੌਕੇ ਦਿਓ ਤਾਂ ਇਹਨਾਂ ਦੀ ਬੁੱਧੀ ਤੁਹਾਡੇ ਬਰਾਬਰ ਕੰਮ ਕਰੇਗੀ। ਅਸੀਂ ਉਹਨਾਂ ਨੂੰ ਘਰ ਦੀ ਚਾਰ ਦੀਵਾਰੀ 'ਚ ਕਹਿ ਦਿੰਦੇ ਹਾਂ ਤੇ ਫਿਰ ਕਹਿੰਦੇ ਹਾਂ ਤੇਰੀ ਗਿੱਟੇ 'ਚ ਮੱਤ ਹੈ, ਤੇਰੀ ਗੁੱਤ ਪਿੱਛੇ ਮੱਤ ਹੈ, ਐਵੇਂ ਦੀਆਂ ਗੱਲਾਂ ਕਰਦੇ ਹਾਂ ਕਿਉਂਕਿ ਅਸੀਂ ਘਰੋਂ ਕੱਢਦੇ ਨਹੀਂ, ਉਹਨਾਂ ਨੂੰ ਮੌਕੇ ਨਹੀਂ ਦਿੰਦੇ। ਉਹ ਵੀ ਗਲਤ ਸਹੀ ਦਾ ਚੈਨ ਜਿਹੜਾ ਆ ਤਾਂ ਹੀ ਕਰ ਸਕਣਗੀਆਂ ਜੇ ਉਹਨਾਂ ਨੂੰ ਮੌਕੇ ਮਿਲਣਗੇ। ਤੇ ਸਤਿਗੁਰੂ ਜੀ ਬਚਨ ਕਰਦੇ ਨੇ ਕਿ ਕੋਈ ਵੀ ਇਸਤਰੀਆਂ ਨੂੰ ਤੰਗ ਨਾ ਕਰੇ, ਘਰੇਲੀ ਘਰੇਲੂ ਹਿੰਸਾ ਦਾ ਬੀਬੀਆਂ ਨੂੰ ਮਾਰੇਗਾ, ਕੁੱਟੇਗਾ ਆਪਣੀ ਘਰਵਾਲੀ ਨੂੰ, ਨੂੰਹ ਨੂੰ, ਉਹ ਸਤਿਗੁਰੂ ਨਾਨਕ ਦੇਵ ਜੀ ਦੇ ਦਰ ਤੇ ਕਦੀ ਬਖਸ਼ਿਆ ਨਹੀਂ ਜਾਏਗਾ। ਕੁੜੀਆਂ ਨਾਲ ਉਹ ਮਿਟਾਓ, ਨਹੀਂ ਤੇ ਸਤਿਗੁਰੂ ਦਲੀਪ ਸਿੰਘ ਜੀ ਦੇ ਦਰ ਤੇ ਕੋਈ ਬਖਸ਼ਿਆ ਨਹੀਂ ਜਾਏਗਾ। ਇਹ ਆਪਣੇ ਆਪਣੇ ਘਰਾਂ 'ਚ ਝਾਤ ਮਾਰ ਲਈਏ, ਅਸੀਂ ਸਤਿਗੁਰੂ ਜੀ ਦਾ ਬਚਨ ਕਿਵੇਂ ਮੰਨਦੇ ਹਾਂ। ਸੋ ਸਾਧ ਸੰਗਤ ਜੀ, ਸਾਡੇ ਵਿੱਚ ਕੁਝ ਮਹਿਮਾਨ ਆਏ ਨੇ, ਉਹਨਾਂ ਦਾ ਜ਼ਿਕਰ ਬੀਬੀ ਰਣਜੀਤ ਕੌਰ ਜੀ ਕਰਨਗੇ।
ਸਾਡੇ ਵਿੱਚ ਬਾਬਾ ਅਜੀਤ ਸਿੰਘ ਜੀ ਸ਼੍ਰੋਮਣੀ।